ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ ਸੂਟ ਦੇ ਵਿੱਚ ਫੁੱਲ plates ਪਾਣੀ, ਕਿ ਆਪਾਂ plates ਕਿੱਦਾਂ ਪਾ ਸਕਦੇ ਆ, plates ਦੀ ਮਾਰਕਿੰਗ। ਹਾਂਜੀ, ਤੇ ਆਪਾਂ ਇਹ ਸੂਟ ਲੈ ਲਿਆ ਹੋਇਆ ਆ। ਸੂਟ ਆਪਣਾ ਲਾਈਨਿੰਗ ਵਾਲਾ ਆ, ਲਾਈਨਿੰਗ ਆਪਾਂ ਅਟੈਚ ਕਰ ਲਈ ਹੋਈ ਇਹਦੇ ਨਾਲ। ਤੇ ਜਿੱਦਾਂ ਹੁਣ ਕਸਟਮਰ ਦੀ ਚੈਸਟ ਦੀ ਫਿਟਿੰਗ ਹੈਗੀ ਹੈ ਜੀ 22 ਇੰਚ, ਤੇ ਹੁਣ ਆਪਾਂ ਫੁੱਲ plates ਦੀ ਮਾਰਕਿੰਗ ਕਰਨੀ ਆ। ਕੱਪੜਾ ਲੈ ਲਿਆ ਹੋਇਆ ਆ। ਸੂਟ ਦੀ ਜਿਹੜੀ ਲੈਂਥ ਰੈਡੀ ਕਰਨੀ ਆਪਾਂ ਰੈਡੀ ਕਰਨੀ ਆ 42 ਐਂਡ ਹਾਫ, ਤੇ ਇੱਥੋਂ ਆਪਾਂ plates ਦੀ ਮਾਰਕਿੰਗ ਕਰਨੀ ਆ। ਸਭ ਤੋਂ ਪਹਿਲਾਂ ਜਦੋਂ ਅਸੀਂ plates ਦੀ ਮਾਰਕਿੰਗ ਕਰਨੀ ਆ, ਇਹਨਾਂ ਦੀ ਸਾਡੀ ਪਲੇਟ ਹੈਗੀ ਆ 12 ਇੰਚ ਤੇ ਅਸੀਂ ਰੈਡੀ ਕਰਨੀ ਆ, ਤਾਂ ਆਪਾਂ ਇੱਥੋਂ 12.5 ਇੰਚ ਦੀ ਮਾਰਕਿੰਗ ਕਰਾਂਗੇ। ਉੱਪਰ ਤੋਂ 12.5 ਇੰਚ ਦੀ ਮਾਰਕਿੰਗ ਕਰਨੀ ਆ। ਉਸ ਤੋਂ ਬਾਅਦ ਜਿਹੜੀ ਸਾਡੀ ਇਹ ਸੈਂਟਰ ਸਪੇਸ ਆ, ਠੀਕ ਹੈ ਜੀ, ਇੱਥੋਂ ਪਲੇਟ ਦੀ ਉਹ ਅਸੀਂ ਰੱਖਣੀ ਆ ਜੀ 3.75 ਇੰਚ। ਹਾਂਜੀ, ਤੇ ਇੱਥੋਂ ਜਿਹੜੀ ਸਾਡੀ ਸੈਂਟਰ ਸਪੇਸ ਆ ਉਹ ਅਸੀਂ ਲੈਣੀ ਆ 3.75 ਇੰਚ। ਇਹ 3.75 ਇੰਚ ਕਿਉਂ ਲੈਂਦੇ ਆ ਅਸੀਂ? ਕਿਉਂਕਿ ਕਸਟਮਰ ਦੀ ਚੈਸਟ ਦੀ ਫਿਟਿੰਗ ਜ਼ਿਆਦਾ ਆ, ਕਮਰ ਵੀ 20.5 ਇੰਚ ਆ, ਤੇ ਆਪਾਂ ਇਹਨੂੰ 3.75 ਲਵਾਂਗੇ। ਅਗਰ ਕਸਟਮਰ ਦੀ ਚੈਸਟ ਦੀ ਫਿਟਿੰਗ 22 ਇੰਚ ਤੋਂ ਘੱਟ ਆ, ਮੰਨ ਲਓ ਤੁਸੀਂ 20 ਆ, 20.5 ਆ ਜਾਂ 18 ਇੰਚ ਆ, ਤਾਂ ਆਪਾਂ ਇਹਦੀ ਜਿਹੜੀ ਸੈਂਟਰ ਦੀ ਸਪੇਸ ਆ ਪਲੇਟ ਦੀ ਉਹ ਰੱਖਾਂਗੇ 3.5 ਇੰਚ ਦੀ। ਹਾਂਜੀ, ਤੇ ਇਹ ਵਾਲੀ ਮਾਰਕਿੰਗ ਕਰਨ ਤੋਂ ਬਾਅਦ ਹੁਣ ਆਪਾਂ ਇੱਥੋਂ ਪਲੇਟ ਦੀ ਲੈਂਥ ਲਗਾਵਾਂਗੇ। ਪਲੇਟ ਦੀ ਲੈਂਥ ਅਸੀਂ ਰੱਖਣੀ ਆ ਜੀ 7 ਇੰਚ, ਤੇ ਇੱਥੋਂ ਅਸੀਂ 3.75 ਇੰਚ ਦੀ ਸੈਂਟਰ ਸਪੇਸ ਲਗਾ ਕੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਠੀਕ ਹੈ ਜੀ, ਇਹ ਸਾਡੀ ਪਲੇਟ ਪੈ ਗਈ ਹੋਈ ਲੰਬੇ ਵਾਲੀ। ਇਸ ਤੋਂ ਬਾਅਦ ਅਸੀਂ ਜਿਹੜੀ ਹੈਗੀ ਹੈ ਛੋਟੀ ਪਲੇਟ ਪਾਉਂਗੇ, ਉਹ ਪਲੇਟ ਸਾਡੀ ਇੱਥੋਂ ਪਏਗੀ ਜੀ। ਇਹ ਦੇਖੋ, ਇੱਥੋਂ 5.75 ਇੰਚ ਤੇ ਅਸੀਂ ਮਾਰਕਿੰਗ ਕਰਨੀ ਹੈ ਇਹ ਵਾਲੀ ਪਲੇਟ ਦੀ। 5.75 ਇੰਚ ਤੇ ਮਾਰਕਿੰਗ ਕਰੋਗੇ ਤੁਸੀਂ ਅਗਰ ਤੁਸੀਂ 7 ਇੰਚ ਮੋਢਾ ਕਟਿੰਗ ਕਰਦੇ ਹੋ। ਠੀਕ ਹੈ ਜੀ, 5.75 ਇੰਚ ਤੇ ਆਪਾਂ ਪਲੇਟ ਦੀ ਮਾਰਕਿੰਗ ਕਰਾਂਗੇ। ਉਸ ਤੋਂ ਬਾਅਦ ਆਪਾਂ ਇੱਥੋਂ ਐਂਚੀ ਟੇਪ ਰੱਖ ਲੈਣਾ ਇਸ ਸਾਈਡ ਨੂੰ ਇੱਦਾਂ। ਠੀਕ ਹੈ ਜੀ, ਇਹ ਸਾਡੀ ਜਿਹੜੀ ਪਲੇਟ ਹੈਗੀ ਆ, ਇਹ ਸਾਡੀ 3.5 ਇੰਚ ਅਸੀਂ ਪਲੇਟ ਰੈਡੀ ਕਰਨੀ ਹੁੰਦੀ ਆ। ਇਹ ਪਲੇਟ ਸਾਡੀ ਹੁੰਦੀ ਹੈ ਜੀ 4 ਇੰਚ ਦੀ, ਅਸੀਂ ਮਾਰਕਿੰਗ ਕਰਨੀ ਹੈ। ਇਹ ਸਾਡੀ 4 ਇੰਚ ਦੀ ਮਾਰਕਿੰਗ ਹੋ ਚੁੱਕੀ ਆ ਪਲੇਟ ਦੀ। ਇਸ ਤੋਂ ਬਾਅਦ ਜਿਹੜੀ ਸਾਡੀ ਇਹ ਵਾਲੀ ਪਲੇਟ ਆ, ਇਹ ਵਾਲੀ ਸਾਈਡ ਵਾਲੀ, ਠੀਕ ਹੈ ਜੀ, ਇਹਨੂੰ ਅਸੀਂ ਇੱਥੋਂ 2.5 ਇੰਚ ਦਾ ਗੈਪ ਦੇਣਾ ਇਸ ਸਾਈਡ ਨੂੰ। ਸੇਮ ਹੀ ਅਸੀਂ 2.5 ਇੰਚ ਦੀ ਮਾਰਕਿੰਗ ਕਰਨੀ ਆ ਜੀ ਇਸ ਸਾਈਡ ਨੂੰ। ਠੀਕ ਹੈ ਜੀ, ਇੱਥੋਂ ਸਾਡੀ ਜਿਹੜੀ ਇਹ ਪਲੇਟ ਹੈਗੀ ਆ ਉਹ ਪਏਗੀ ਜੀ 7 ਇੰਚ ਤੇ। ਹਾਂਜੀ, ਤੇ ਇਸ ਤੋਂ ਬਾਅਦ ਆਪਾਂ ਇਹ ਵਾਲੀ ਜਿਹੜੀ ਆਪਣੀ ਨਿਸ਼ਾਨੀ ਆ ਇਹਨੂੰ ਆਪਾਂ ਮਾਰਕਿੰਗ ਨੂੰ, ਇਹ ਵਾਲੀ ਜਿਹੜੀ ਆਪਣੀ ਮਾਰਕਿੰਗ ਆ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ। ਹਾਂਜੀ, ਤੇ ਇਹ ਸਾਡੀ ਜਿਹੜੀ plates ਦੀ ਮਾਰਕਿੰਗ ਆ ਉਹ ਹੋ ਚੁੱਕੀ ਆ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ plates ਕਿੱਦਾਂ ਪਾ ਸਕਦੇ ਹਾਂ। ਹੁਣ ਜਿੱਦਾਂ ਇਹ ਵਾਲੀ ਪਲੇਟ ਆ, ਲਾਈਨਿੰਗ ਵਾਲਾ ਸੂਟ ਆ, ਤੇ ਆਪਾਂ ਪਲੇਟ ਕਿੱਦਾਂ ਪਾਣੀ ਆ। ਠੀਕ ਹੈ ਜੀ, ਇਹ ਆਪਾਂ ਤੁਹਾਨੂੰ ਤਿੰਨੋਂ plates ਪਾ ਕੇ ਦੱਸਦੇ ਹਾਂ। ਹਾਂਜੀ, ਤੇ ਜਿੱਦਾਂ ਆਪਾਂ ਇਹ ਵਾਲੀ plates ਦੀ ਮਾਰਕਿੰਗ ਕੀਤੀ ਹੋਈ ਆ, ਸਭ ਤੋਂ ਪਹਿਲਾਂ ਅਸੀਂ ਇਹਦੇ ਉੱਪਰ ਕੱਚੀ ਸਿਲਾਈ ਲਗਾ ਲੈਣੀ ਹੈ ਕਿ ਸਾਡੀ ਜਿਹੜੀ ਲਾਈਨਿੰਗ ਆ, ਲਾਈਨਿੰਗ ਤੋਂ ਉੱਪਰ ਨੀਚੇ ਮਾਰਕਿੰਗ ਨਾ ਹੋਵੇ। ਠੀਕ ਹੈ ਜੀ, ਇਹ ਅਸੀਂ ਦੋਨੋਂ ਸਾਈਡ ਲਗਾ ਲਈ ਹੋਈ ਹੈ ਮਾਰਕਿੰਗ, ਮਾਰਕਿੰਗ ਦੇ ਉੱਪਰ ਸਿਲਾਈ।
ਹਾਂਜੀ, ਤੇ ਇਹ ਸਾਡੀ ਜਿਹੜੀ ਸਿਲਾਈ ਆ ਉਹ ਲੱਗ ਚੁੱਕੀ ਆ ਦੋਨੋਂ ਸਾਈਡ। ਹੁਣ ਅਸੀਂ ਪਲੇਟ ਪਾਣੀ ਆ। ਜਦੋਂ ਅਸੀਂ ਪਲੇਟ ਪਾਣੀ ਆ, ਸਭ ਤੋਂ ਪਹਿਲਾਂ ਜਿਹੜੀ ਸਾਡੀ ਇਹ ਪਲੇਟ ਦੀ ਲੈਂਥ ਹੁੰਦੀ ਆ, ਅਸੀਂ ਇੱਥੋਂ ਇਹਨੂੰ ਹਾਫ ਕਰ ਲੈਣਾ। 7 ਇੰਚ ਆ ਤਾਂ ਅਸੀਂ ਇਹਨੂੰ ਜੀ 3.5 ਇੰਚ ਦੀ ਇੱਥੇ ਮਾਰਕਿੰਗ ਕਰ ਲੈਣੀ ਆ ਸੈਂਟਰ ਦੇ ਵਿੱਚ। ਉਸ ਤੋਂ ਬਾਅਦ ਅਸੀਂ ਇੱਥੋਂ ਹਾਫ ਇੰਚ ਦੀ ਮਾਰਕਿੰਗ ਕਰਨੀ ਹੈ ਜੀ ਸੈਂਟਰ ਤੋਂ। ਹਾਫ ਇੰਚ ਦੀ ਮਾਰਕਿੰਗ ਕਰਨ ਤੋਂ ਬਾਅਦ ਅਸੀਂ ਇਸ ਮਾਰਕਿੰਗ ਨੂੰ ਇੱਧਰ ਮਿਲਾ ਦੇਣਾ ਇਹਦੇ ਨਾਲ, ਤੇ ਇਸ ਸਾਈਡ ਅਸੀਂ ਮਿਲਾ ਦੇਣਾ ਆ ਇਹਦੇ ਨਾਲ। ਇਹ ਸਾਡੀ ਪਲੇਟ ਦੀ ਮਾਰਕਿੰਗ ਹੋ ਚੁੱਕੀ ਆ। ਹੁਣ ਆਪਾਂ ਇਹ ਪਲੇਟ ਪਾਉਂਦੇ ਆ। ਹਾਂਜੀ, ਜਦੋਂ ਅਸੀਂ ਪਲੇਟ ਸਟਾਰਟ ਕਰਨੀ ਆ ਤਾਂ ਅਸੀਂ ਪਹਿਲਾਂ ਇੱਥੇ ਸਿਲਾਈ ਲੌਕ ਕਰਕੇ ਫਿਰ ਸਟਾਰਟ ਕਰਨੀ ਆ। ਮਾਰਕਿੰਗ ਕੀਤੀ ਹੋਈ ਆ, ਮਾਰਕਿੰਗ ਦੇ ਉੱਪਰ ਉੱਪਰ ਅਸੀਂ ਸਿਲਾਈ ਲਗਾਉਣੀ ਆ। ਹਾਂਜੀ, ਇਹ ਦੇਖੋ, ਇਹ ਸਾਡੀ ਪਲੇਟ ਪੈ ਗਈ ਹੋਈ ਆ। ਹੁਣ ਜਿਹੜੀਆਂ ਛੋਟੇ ਵਾਲੀਆਂ ਪਲੋਈਆਂ ਆ ਉਹ ਵੀ ਤੁਹਾਨੂੰ ਪਾ ਕੇ ਦਿਖਾਉਂਦੇ ਆ ਆਪਾਂ। ਹਾਂਜੀ, ਤੇ ਇਹ ਦੋ ਪਲੇਟ ਸਾਡੀਆਂ ਪੈ ਗਈਆਂ ਹੋਈਆਂ ਆ। ਹੁਣ ਅਸੀਂ ਇਹ ਵਾਲੀ ਪਲੇਟ ਪਾਵਾਂਗੇ, ਛੋਟੇ ਵਾਲੀ। ਜਦੋਂ ਵੀ ਅਸੀਂ ਸਿਲਾਈ ਸਟਾਰਟ ਕਰਨੀ ਆ ਤਾਂ ਅਸੀਂ ਸਿਲਾਈ ਲੌਕ ਕਰਕੇ ਸਟਾਰਟ ਕਰਨੀ ਆ। ਹਾਂਜੀ, ਇਹ ਕਰੋ ਚੈੱਕ, ਤਿੰਨੋਂ ਜਿਹੜੀਆਂ plates ਆਪਣੀਆਂ ਪੈ ਗਈਆਂ ਹੋਈਆਂ ਆ। ਫਰੰਟ ਤੋਂ ਵੀ ਚੈੱਕ ਕਰੋ। ਹਾਂਜੀ, ਇਹ ਦੇਖੋ, ਜਿਹੜੀਆਂ ਆਪਣੀਆਂ plates ਆਪਾਂ ਪਾ ਲਈਆਂ ਹੋਈਆਂ ਆ। ਬਾਕੀ ਦੱਸਿਓ ਜ਼ਰੂਰ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਹਾਂਜੀ, ਤੇ ਬਾਕੀ ਵੀਡੀਓ ਨੂੰ ਪੂਰੀ ਦੇਖੋਗੇ, ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਰਿਸੀਵ ਹੋ ਜਾਏ। ਬਾਕੀ ਅਗਰ ਤੁਹਾਨੂੰ ਕੋਈ ਵੀ ਕਨਫਿਊਜ਼ਨ ਲੱਗਦੀ ਹੈ plates ਦੇ ਵਿੱਚ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ, ਕਮੈਂਟ ਕਰਕੇ ਪੁੱਛ ਸਕਦੇ ਹੋ। ਠੀਕ ਹੈ ਜੀ, ਬਾਕੀ ਦੱਸਿਓ ਜ਼ਰੂਰ ਤੁਹਾਨੂੰ ਵੀਡੀਓ ਕਿੱਦਾਂ ਲੱਗੀ। Thank you so much.